ਘੱਟ ਰੇਟਾਂ ਤੇ ਵਧੀਆ ਚੀਜ਼ ਲੈਣਾ ਚਾਹੁੰਦਾ ਤਾਂ ਜਰੂਰ ਵਿਜ਼ਿਟ ਕਰੋ Deepak telecom Malaud.
11 Pro ਬਹੁਤ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਬਿਲਕੁਲ ਬ੍ਰਾਂਡ ਨਿਊ ਦਿੱਤਾ ਇਹਨਾਂ ਨੂੰ 24,000 ਰੁਪਏ ਦਾ ਓਨਲੀ। ਜੈ ਮਾਤਾ ਦੀ ਦੋਸਤੋ, ਗੁਰਪ੍ਰੀਤ ਵੀਰ ਜੀ ਆਏ ਸੀ ਲੋਹਗੜ੍ਹ ਪਿੰਡ ਤੋਂ, ਇਹ ਰਾਏਕੋਟ ਦੇ ਕੋਲੇ ਹੈ ਜੀ। ਰਿਟਾਇਰ ਆਰਮੀ ਦੇ ਵਿੱਚੋਂ ਨੇ ਜੀ, ਰਿਟਾਇਰਡ ਨੇ ਔਰ ਇਹਨਾਂ ਨੇ ਕੀਤਾ ਜੀ ਕੱਪੜੇ ਦਾ ਕੰਮ ਆਪਣਾ, ਮਤਲਬ ਰੈਡੀਮੇਡ ਦੀ ਸ਼ੋਪ ਪੰਜ ਕਰਾਈਆਂ। ਇਹ ਹੈਗਾ ਮਲੇਰਕੋਟਲਾ ਤੋਂ ਬਰਨਾਲਾ ਰੋਡ ਦੇ ਵਿੱਚ ਹੈ ਨਾ ਜੀ? ਹਾਂ, ਚਲੋ ਬਹੁਤ ਵਧੀਆ ਗੱਲ ਹੈ ਜੀ। ਮਤਲਬ ਬੰਦਾ ਵਿਹਲਾ ਨਹੀਂ ਰਹਿਣਾ ਚਾਹੁੰਦਾ ਕਿ ਪੈਨਸ਼ਨ ਵੀ ਆਈ ਚੱਲੇ, ਨਾਲ ਨਾਲ ਕੰਮ ਵੀ ਕਰੀ ਚੱਲੀਏ ਤੇ ਦਿਲ ਵੀ ਲੱਗਿਆ ਰਹੇ। ਬਹੁਤ ਵਧੀਆ ਸੋਚ ਆ ਵੀਰ ਜੀਆਂ ਦੀ। ਇਹਨਾਂ ਨੇ ਲਿਆ ਮੇਰੇ ਕੋਲੋਂ, ਮੇਰੀਆਂ ਰੀਲਾਂ ਦੇਖਦੇ ਨੇ ਜੀ, ਮੇਰੇ ਕੋਲੋਂ ਲਿਆ ਇਹਨਾਂ ਨੇ 11 Pro, ਬਹੁਤ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਬਿਲਕੁਲ ਬ੍ਰਾਂਡ ਨਿਊ ਦਿੱਤਾ ਇਹਨਾਂ ਨੂੰ 24,000 ਰੁਪਏ ਦਾ। ਓਨਲੀ 24,000 ਰੁਪਏ ਦਾ 11 Pro ਦਿੱਤਾ ਇਹਨਾਂ ਨੂੰ, ਬਹੁਤ ਸ਼ਾਨਦਾਰ ਸੀਲਡ ਫੋਨ ਹੈ। ਔਰ ਬਾਕੀ ਵੀਰ ਜੀਆਂ ਨਾਲ ਗੱਲ ਕਰਾਂਗੇ, ਕਿਵੇਂ ਲੱਗਿਆ ਇੱਥੇ ਆ ਕੇ, ਮਤਲਬ ਸਹੀ ਹੈ, 24,000 ਦਾ ਹੀ ਮਿਲਿਆ?
ਬਿਲਕੁਲ ਜੀ, ਹਾਂਜੀ, ਇੱਕਦਮ ਜੈਨੂਅਨ ਰੇਟ ਤੇ ਮਿਲਿਆ। ਆਏ ਸੀ Deepak telecom Malaud ਤੇ ਆ ਕੇ ਬਹੁਤ ਵਧੀਆ ਲੱਗਿਆ। ਵਿਜ਼ਿਟ ਕਰਨ ਆਏ ਸੀ ਸਪੈਸ਼ਲ, ਲੈ ਕੇ ਹੀ ਜਾ ਰਹੇ ਹਾਂ। ਅਗਰ ਕੋਈ ਘੱਟ ਰੇਟਾਂ ਤੇ ਵਧੀਆ ਚੀਜ਼ ਲੈਣਾ ਚਾਹੁੰਦਾ ਤਾਂ ਜਰੂਰ ਵਿਜ਼ਿਟ ਕਰੋ Deepak telecom Malaud. ਬਿਲਕੁਲ ਜੈਨੂਅਨ ਰੇਟ ਤੇ ਸਹੀ ਚੀਜ਼ ਦਾ ਇੱਕਦਮ ਰੇਟ ਲਗਾਇਆ ਇਹਨਾਂ ਨੇ, ਬਿਲਕੁਲ ਸਾਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ।
ਬਹੁਤ thank you ਹੈ ਜੀ ਤੁਹਾਡਾ, ਬਹੁਤ ਧੰਨਵਾਦ ਆ ਤੁਹਾਡਾ।
ਜਿਸ ਤਰ੍ਹਾਂ ਮਤਲਬ ਰੀਲਾਂ 'ਚ ਦੇਖਦੇ ਹਾਂ, ਉਸ ਤਰ੍ਹਾਂ ਹੀ ਆ ਕੇ ਕੋਲ ਡੀਲ ਵੀ ਬਹੁਤ ਵਧੀਆ ਤੇ ਸਾਰਾ ਸਟਾਫ ਬਹੁਤ ਵਧੀਆ, ਬਹੁਤ ਹੀ ਵਧੀਆ ਲੱਗਿਆ ਇੱਥੇ ਆ ਕੇ ਜੀ।
ਫੌਜੀ ਵੀਰ ਨਾਲ ਯਾਰੀ ਪੈ ਗਈ ਹੁਣ। ਲੋਹਗੜ੍ਹ ਵਾਲਿਓ ਆ ਜਾਓ। ਜੈ ਮਾਤਾ ਦੀ ਜੀ।